ਕਹਿਣ ਲੱਗੇ ਵਿਚਾਰ, ਜਨਨਿ ਪਿਤਾ ਲੋਕ ਸੁਤ ਬਨਿਤਾ। ਜਨਨ, ਜਨਨੀ ਮਾਂ ਜਿਹੜੀ ਤੈਨੂੰ ਜਨਮ ਦੇਣ ਡਈ, ਪਿਤਾ ਜਿਹੜਾ ਪਿਓ ਆ ਤੇਰਾ, ਲੋਕ ਜਿੰਨੇ ਲੋਕ ਨੇ ਦੁਨੀਆ, ਸੁਤ ਬਨਿਤਾ, ਸੁਤ ਕਹਿੰਦੇ ਨੇ ਪੁੱਤ ਨੂੰ, ਬਨਿਤਾ ਕਹਿੰਦੇ ਵਹੁਟੀ ਨੂੰ। ਕਹਿੰਦੇ ਤੇਰੇ ਨਾਲ ਹੀ ਸੰਬੰਧ ਆ, ਹੁਣ ਆਪਸੀ ਸੰਬੰਧ ਇੱਦਾਂ ਹੀ ਹੁੰਦੇ ਨੇ। ਕੋਇ ਨਾ ਕਿਸ ਕੀ ਧਰਿਆ। ਧਰਿਆ ਦਾ ਮਤਲਬ ਕੀ ਹੁੰਦਾ? ਆਪਾਂ ਕਹਿੰਦੇ ਧਿਰ, ਉਹ ਫਲਾਣਾ ਤੇਰੀ ਧਿਰ ਆ, ਉਹ ਤੇਰਾ ਸਹਾਰਾ ਆ। ਤੇ ਇੱਥੇ ਗੁਰੂ ਜੀ ਕਹਿੰਦੇ ਕੋਇ ਨਾ ਕਿਸ ਕੀ ਧਰਿਆ। ਕਹਿੰਦੇ ਇਹਨਾਂ ਨਾਲ ਸੰਬੰਧ ਜੋੜ ਕੇ ਬੈਠਾ, ਇਹਨਾਂ ਚੋਂ ਕੋਈ ਵੀ ਤੇਰਾ ਸਹਾਰਾ ਨਹੀਂ ਹੈ। ਹੈਗਾ ਕੋਈ? ਆਪਾਂ ਕਿੰਨੇ ਸੰਬੰਧ ਜੋੜਦੇ ਹਾਂ, ਕਿੰਨਾ ਪਿਆਰ ਜਤਾਉਂਦੇ ਹਾਂ, ਜਰਾ ਕਿ ਕਿਤੇ ਸਾਨੂੰ ਕੁਝ ਹੋਵੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਵਿਚਾਰ ਕਰਨੀ, ਕਿਸੇ ਵੇਲੇ ਕੋਈ ਬੰਦਾ ਮਰਨ ਵਾਲਾ ਹੁੰਦਾ ਹੈ, ਮਰਨ ਵਾਲਾ ਹੁੰਦਾ ਹੈ, ਉਹਦੀ ਮਾਂ ਅਜੇ ਜਿਉਂਦੀ ਹੈ, ਪਿਓ ਅਜੇ ਜਿਉਂਦਾ ਹੈ। ਉਹਦੀ ਮਾਂ ਕਹਿੰਦੀ ਹੈ ਮੇਰੀ ਉਮਰ ਮੇਰੇ ਪੁੱਤ ਨੂੰ ਲੱਗ ਜੇ। ਕੀ ਉਹਦੇ ਕਹਿਣ ਨਾਲ ਕਦੀ ਲੱਗਦੀ ਵੇਖੀ ਜੇ? ਪਿਓ ਕਹਿੰਦਾ ਮੇਰੀ ਉਮਰ ਮੇਰੇ ਪੁੱਤ ਨੂੰ ਲੱਗ ਜੇ, ਕਦੀ ਲੱਗਦੀ ਵੇਖੀ ਜੇ ਭਲਾ? ਨਹੀਂ ਨਾ। ਕਿਹੜੀ ਗੱਲੋਂ? ਕਿਉਂਕਿ ਜਿੰਨੇ ਸਵਾਸ ਉਸ ਅਕਾਲ ਪੁਰਖ ਨੇ ਜਿਹਨੂੰ ਬਖਸ਼ੇ, ਓਨੇ ਉਹਨੇ ਭੋਗਣੇ ਆ। ਠੀਕ ਹੈ। ਹੁਣ ਇੱਥੇ ਗੁਰੂ ਜੀ ਸਮਝਾਉਂਦੇ ਪਏ, ਕਹਿੰਦੇ ਕੋਈ ਨਹੀਂ ਸਹਾਰਾ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ। ਕਹਿੰਦਾ ਹਰ ਬੰਦੇ ਦੇ ਤੱਕ, ਸੰਬਾਹੇ ਦਾ ਮਤਲਬ ਅਪੜਾਉਂਦਾ ਆ। ਕਹਿੰਦੇ ਪਰਮਾਤਮਾ ਹਰ ਇਨਸਾਨ, ਹਰ ਜੀਅ ਦੇ ਤੱਕ ਪਰਮਾਤਮਾ ਉਹਦੇ ਰਿਜ਼ਕ ਆਪ ਪਹੁੰਚਾਉਂਦਾ ਹੈ। ਕਾਹੇ ਮਨ ਭਉ ਕਰਿਆ। ਭਉ ਦਾ ਮਤਲਬ ਡਰ, ਫਿਕਰ, ਚਿੰਤਾ। ਕਹਿੰਦੇ ਫਿਰ ਮਨਾ ਤੂੰ ਚਿੰਤਾ ਲਾ ਕੇ ਕਿਉਂ ਬੈਠਾ, ਜਦੋਂ ਇਹ ਕੰਮ ਪਰਮਾਤਮਾ ਆਪ ਖੁਦ ਕਰਨ ਡਿਆ। ਹੁਣ ਲਾਓ।